ਤੇ ਜਿਨ੍ਹਾਂ ਨੂੰ ਭਰੋਸਾ ਹੈ ਕਿ ਅਸੀਂ ਜੀਵ ਵਿਕਾਰਾਂ ਦੀ ਮੈਲ ਨਾਲ ਭਰੇ ਰਹਿੰਦੇ ਹਾਂ, ਸਾਨੂੰ ਪਵਿੱਤਰ ਕਰਨ ਵਾਲਾ ਪਰਮਾਤਮਾ ਹੈ, ਅਸੀਂ ਗੁਣਹੀਨ ਹਾਂ, ਤੂੰ ਸਾਨੂੰ ਗੁਣ ਬਖਸ਼ਣ ਵਾਲਾ ਹੈ। ਜਦੋਂ ਬੰਦਾ ਇੱਥੇ ਆ ਜਾਂਦਾ ਉਦੋਂ ਸਭ ਕੁਝ ਪ੍ਰਾਪਤ ਕਰ ਲੈਂਦਾ, ਜਦੋਂ ਆਪਣੇ ਆਪਾ ਭਾਵ ਛੱਡ ਦਿੰਦਾ। ਹਮ ਮੂਰਖ ਤੁਮ ਚਾਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਜਦੋਂ ਅਸੀਂ ਪਰਮਾਤਮਾ ਨੂੰ ਇਦਾਂ ਸਮਝ ਲੈਂਦੇ ਆ ਨਾ ਕਿ ਸਤਿਗੁਰੂ ਜੀ ਅਸੀਂ ਮੂਰਖ ਹਾਂ, ਤੂੰ ਦਾਨਾ ਹੈ, ਤੂੰ ਸਿਆਣਾ ਹੈ, ਤੂੰ ਸਾਨੂੰ ਚੰਗਾ ਬਣਾ ਸਕਣ ਵਾਲਾ ਹੈ, ਤੂੰ ਸਾਰੇ ਹੁਨਰਾਂ ਦੇ ਜਾਣਨ ਵਾਲਾ ਹੈ, ਅਸੀਂ ਗੁਣਹੀਣ ਹਾਂ ਤੇ ਤੂੰ ਸਾਨੂੰ ਗੁਣ ਬਖਸ਼ਣ ਵਾਲਾ ਹੈ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਜਦੋਂ ਅਸੀਂ ਬਾਣੀ ਸੁਣਦੇ ਹਾਂ ਨਾ, ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਫਿਰ ਜਦੋਂ ਅਸੀਂ ਬਾਣੀ ਨੂੰ ਧਿਆਨ ਨਾਲ ਇੱਕ ਮਨ ਹੋ ਕੇ ਸੁਣਦੇ ਹਾਂ ਤੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਦੁੱਖ ਦੂਰ ਕਰਦੇ ਆ। ਹੁਣ ਜਦੋਂ ਸ਼ਰਧਾ ਹੀ ਨਾ ਬਣੀ, ਭਾਵਨਾ ਹੀ ਨਾ ਬਣੀ, ਫਿਰ ਕੀ ਦੁੱਖ ਦੂਰ ਹੋਣਾ? ਮਨ ਦੁਚਿੱਤੀ ਵਿੱਚ ਪਿਆ ਹੋਇਆ। ਜਪਜੀ ਸਾਹਿਬ ਵੀ ਪੜ੍ਹੀ ਜਾਂਦਾ ਹੈ, ਮਨ ਕਿਤੇ ਹੋਰ ਹੈ। ਸੁਖਮਨੀ ਸਾਹਿਬ ਵੀ ਪੜ੍ਹੀ ਜਾਂਦਾ, ਮਨ ਕਿਤੇ ਹੋਰ ਹੈ। ਚੌਪਈ ਸਾਹਿਬ ਦੇ ਪਾਠ ਵੀ ਕਰੀ ਜਾਂਦਾ, ਮਨ ਕਿਤੇ ਹੋਰ ਹੀ। ਭਰੋਸਾ ਹੋਵੇ ਵੀ ਪੂਰਨ ਗੁਰੂ ਦੇ ਚਰਨਾਂ ਵਿੱਚ ਬੈਠਾ ਹੈ। ਜਿਨ੍ਹਾਂ ਨੇ ਬਾਣੀ ਤੇ ਭਰੋਸਾ ਕੀਤਾ, ਬਾਣੀ ਕੰਮ ਕਰਦੀ ਹੈ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਦੁੱਖ ਦਾਰੂ ਸੁਖ ਰੋਗ ਭਇਆ ਜਾ ਸੁਖ ਤਾਮ ਨਾ ਹੋਈ, ਤੂੰ ਕਰਤਾ ਕਰਣਾ ਮੈਂ ਨਾਹੀ, ਜਾਹੋਂ ਕਰੀ ਨਾ ਹੋਈ। ਕਿਸੇ ਵੀਰ ਨੇ ਨਾ ਸੁਖਮਨੀ ਸਾਹਿਬ ਦੇ ਪਾਠ ਦੀ ਤਾਕਤ, ਸੁਖਮਨੀ ਸਾਹਿਬ ਦੀ ਕਿਰਪਾ ਦੱਸੀ। ਉਹ ਕਹਿੰਦਾ ਨਾ ਕੋਈ ਬੰਦਾ ਉਹਦੇ ਵਿੱਚ ਸਿਰ ਵਿੱਚ ਬੜੀ ਪੀੜ ਰਹਿਣ ਲੱਗ ਪਈ, ਕੀ ਪਤਾ ਸਰੀਰ ਦਾ ਕਿਹੜਾ ਅੰਗ ਦੁਖਣ ਲੱਗ ਜਾਏ, ਕਿੱਥੇ ਦਰਦ ਹੋਣ ਲੱਗ ਜਾਏ, ਕੀ ਪਤਾ ਲੱਗਦਾ ਚੱਲਦੀ ਗੱਡੀ ਦਾ। ਉਹ ਕਹਿੰਦਾ ਮੇਰੇ ਸਿਰ ਵਿੱਚ ਬਹੁਤੀ ਪੀੜ ਹੋਣ ਲੱਗੀ, ਕਹਿੰਦਾ ਮੈਂ ਕੁਛ ਟਾਈਮ ਗੌਲਿਆ ਨਾ, ਦਵਾਈ ਦਵਾਈ ਜੀ ਲੈਂਦਾ ਰਿਹਾ। ਤੇ ਫਿਰ ਕਹਿੰਦਾ ਜਦੋਂ ਮੇਰੇ ਹਟੇ ਹੀ ਨਾ, ਬਹੁਤ ਦਰਦ ਹੋਣ ਲੱਗਿਆ ਤੇ ਮੈਂ ਇੱਕ ਹਸਪਤਾਲ ਵਿੱਚ ਗਿਆ।
ਉੱਥੇ ਜਾ ਕੇ ਜਦੋਂ ਮੇਰੇ ਟੈਸਟ ਹੋਏ ਨਾ, ਕਹਿੰਦਾ ਵੀ ਮੈਨੂੰ ਡਾਕਟਰ ਕਹਿੰਦੇ ਵੀ ਤੇਰੇ ਇੱਕ ਨਾ ਇਦਾਂ ਲੱਗਦਾ ਜਿਵੇਂ ਕੋਈ ਬਿਮਾਰੀ ਬਣ ਰਹੀ ਹੋਵੇ, ਜਿਵੇਂ ਆਪਾਂ ਫੋੜਾ ਕਹਿ ਦਿੰਦੇ ਆ, ਟਿਊਮਰ ਕਹਿੰਦੇ, ਜਿਵੇਂ ਕੈਂਸਰ ਵਾਂਗੂ, ਕਹਿੰਦੇ ਤੇਰੇ ਸਿਰ 'ਚ ਤਾਂ ਪੀੜ ਜ਼ਿਆਦਾ ਹੁੰਦੀ ਹੈ, ਐਦਾਂ ਤੂੰ ਦਵਾਈ ਲੈ। ਉਹ ਕਹਿੰਦਾ ਮੇਰਾ ਉਹਨਾਂ ਨੇ ਚੱਲ ਦਵਾਈ ਮੈਨੂੰ ਦਿੱਤੀ ਕੇਰਾਂ ਵਧੀਆ, ਤੇ ਮੈਂ ਉਸ ਹਿਸਾਬ ਨਾਲ ਦਵਾਈ ਕਹਿੰਦਾ ਲੈਂਦਾ ਰਿਹਾ ਕੁਝ ਸਮਾਂ, ਪਰ ਮੇਰੇ ਸਿਰ ਵਿੱਚ ਪੀੜ ਸੀ ਜਿਹੜੀ ਉਹ ਵੱਧਦੀ ਗਈ, ਵੱਧਦੀ ਗਈ। ਕਹਿੰਦਾ ਮੈਂ ਇੱਕ ਦਿਨ ਡਾਕਟਰ ਦੇ ਜਦੋਂ ਹਸਪਤਾਲ ਵਿੱਚ ਗਿਆ, ਫਿਰ ਕਹਿੰਦਾ ਮੈਨੂੰ ਹਸਪਤਾਲ ਦੇ ਵਿੱਚ ਜਦੋਂ ਮੈਂ ਦਵਾਈ ਲੈਣ ਵਾਸਤੇ ਬੈਠਾ ਸੀ, ਪੀੜ ਮੇਰੇ ਬਹੁਤ ਹੋ ਰਹੀ। ਕਹਿੰਦਾ ਵੀ ਮੈਂ ਅੱਖਾਂ 'ਚੋਂ ਮੇਰੇ ਪਾਣੀ ਡਿੱਗ ਰਿਹਾ ਸੀ। ਵੈਸੇ ਵੀ ਆਪਣਾ ਸਿਰ ਦੁਖਣ ਲੱਗ ਜੇ ਨਾ ਤੇ ਚਿਹਰਾ ਹੋਰ ਤਰ੍ਹਾਂ ਹੋ ਜਾਂਦਾ, ਅੱਖਾਂ 'ਚੋਂ ਪਾਣੀ ਡਿੱਗਣ ਲੱਗ ਜਾਂਦਾ। ਉਹ ਕਹਿੰਦਾ ਉਸੇ ਹਸਪਤਾਲ ਵਿੱਚ ਇੱਕ ਨਾ ਬੀਬੀ ਅੰਮ੍ਰਿਤ ਛਕਿਆ ਹੋਇਆ ਸਫਾਈ ਕਰਦੀ ਸੀ, ਝਾੜੂ ਮਾਰਦੀ ਸੀ। ਜਦੋਂ ਜ਼ਿੰਦਗੀ ਮੋੜ ਖਾਂਦੀ ਹੈ, ਬਹਾਨਾ ਬਣਦਾ ਹੈ। ਉਹ ਕਹਿੰਦਾ ਝਾੜੂ ਲਾਂਦੀ ਸੀ ਤੇ ਮੇਰੇ ਵੱਲ ਵੇਖ ਕੇ ਉਹ ਮੈਨੂੰ ਕਹਿੰਦੀ ਕੀ ਹੋ ਗਿਆ ਤੁਹਾਨੂੰ? ਕਹਿੰਦਾ ਵੀ ਮੇਰਾ ਸਿਰ ਬਹੁਤ ਪੀੜ ਕਰਦਾ ਏ, ਇਦਾਂ ਲੱਗਦਾ ਵੀ ਕੋਈ ਬਿਮਾਰੀ ਹੈ, ਬਹੁਤ ਸਿਰ ਦੁਖਦਾ ਮੇਰਾ। ਉਹ ਕਹਿੰਦੀ ਕੋਈ ਗੱਲ ਨਹੀਂ ਵੀ ਤੁਸੀਂ ਠੀਕ ਹੋ ਜਾਓਗੇ, ਅੰਮ੍ਰਿਤ ਛਕਿਆ ਹੋਇਆ। ਉਹ ਕਹਿੰਦੀ ਇਦਾਂ ਕਰੋ ਵੀ ਮੇਰੀ ਲੜਕੀ ਨਾ ਥੋੜੇ ਟਾਈਮ ਤੱਕ ਇੱਥੇ ਆਉਣ ਵਾਲੀ ਹੈ, ਤੁਸੀਂ ਮੈਨੂੰ ਥੋੜੇ ਜਿਹੇ ਪੈਸੇ ਦਿਓ, ਮੈਨੂੰ ਲੋੜ ਹੈ, ਮੈਨੂੰ ਜ਼ਰੂਰਤ ਹੈ। ਉਹ ਕਹਿੰਦਾ ਵੀ ਇੱਕ ਤਾਂ ਪਹਿਲੀ ਬਿਮਾਰ ਆ, ਬਿਮਾਰ ਨੂੰ ਵੇਖ ਕੇ ਬੰਦੇ ਪੈਸੇ ਮੰਗ ਲੈਂਦੇ ਆ। ਕਹਿੰਦਾ ਇੱਕ ਮੇਰੇ ਵਾਰੀ ਮੇਰੇ ਮਨ ਵਿੱਚ ਇਦਾਂ ਆਇਆ। ਉਹ ਕਹਿੰਦੀ ਵੀ ਨਹੀਂ ਨਹੀਂ, ਮੈਨੂੰ ਜ਼ਰੂਰਤ ਹੈ, ਮੈਨੂੰ ਪੈਸੇ ਦਿਓ। ਕਹਿੰਦਾ ਕਿੰਨੇ ਪੈਸੇ ਦੇਵਾਂ? ਜਿੰਨੇ ਮਰਜ਼ੀ ਦੇ। ਉਹ ਕਹਿੰਦਾ ਮੈਂ 2000 ਰੁਪਈਆ ਉਹਨੂੰ ਕੱਢ ਕੇ ਦੇ ਦਿੱਤਾ। ਤੇ ਉਹ ਕਹਿੰਦਾ ਖੁਸ਼ ਹੋਈ, ਉਹਨੇ ਖੁਸ਼ੀ ਮਹਿਸੂਸ ਕੀਤੀ ਤੇ ਆਪਣੀ ਲੜਕੀ ਨੂੰ ਫੜਾਏ ਪੈਸੇ, ਆਈ ਤੇ ਲੈ ਕੇ ਚਲੀ ਗਈ। ਕਹਿੰਦਾ ਡਾਕਟਰਾਂ ਨੇ ਮੈਨੂੰ ਉੱਥੇ ਰੱਖਿਆ ਤੇ ਮੇਰਾ ਇਲਾਜ ਚੱਲ ਰਿਹਾ ਸੀ।
ਕਹਿੰਦਾ ਦੂਸਰੇ ਦਿਨ ਉਹ ਆਈ, ਉਹਦੇ ਹੱਥ ਵਿੱਚ ਇੱਕ ਫੋਨ ਵਰਗੀ ਚੀਜ਼, ਸਿਮ ਉਹ 'ਚ ਹੈ ਨਹੀਂ ਸੀ, ਜਿਵੇਂ ਫੋਨ ਹੁੰਦਾ ਇੱਦਾਂ, ਫੋਨ ਹੀ ਸੀ ਬਿਨਾਂ ਸਿਮ ਤੋਂ। ਕਹਿੰਦਾ ਉਹਨੇ ਨਾਲ ਲਏ ਹੈੱਡਫੋਨ ਤੇ ਮੈਨੂੰ ਕਹਿੰਦੀ ਵੀ ਤੁਸੀਂ ਇਦਾਂ ਕਰਿਆ ਕਰੋ ਨਾ, ਇਹ ਹੈੱਡਫੋਨ ਲਾ ਕੇ ਨਾ ਮੈਂ ਕੁਛ ਭਰਾ ਕੇ ਲੈ ਕੇ ਆਈ ਹਾਂ ਤੇ ਸੁਣੋ। ਉਹ ਕਹਿੰਦਾ ਵੀ ਮੈਨੂੰ ਸਿਰ ਦੀ ਸਮੱਸਿਆ ਹੈ, ਮੈਂ ਤਾਂ ਪਹਿਲਾਂ ਹੀ ਬਹੁਤ ਬਿਮਾਰ ਹਾਂ, ਤੇ ਇੱਕ ਤੁਸੀਂ ਕਹਿੰਦੇ ਹੈੱਡਫੋਨ ਲਾ ਲਾ, ਮੈਂ ਜੇ ਕੁਛ ਦਿਨ ਕੱਟ ਵੀ ਜਾਊਂ ਮੈਂ ਤਾਂ ਵੀ ਨਹੀਂ ਕੱਟਣਾ, ਹੁਣ ਮੇਰੇ ਨੁਕਸ ਪੈ ਜਾਏਗਾ। ਉਹ ਕਹਿੰਦੀ ਨਹੀਂ ਨਹੀਂ, ਤੁਸੀਂ ਹੌਲੀ ਆਵਾਜ਼ ਕਰਕੇ ਨਾ ਸਿਰ ਢੱਕ ਕੇ ਤੁਸੀਂ ਸੁਣੋ। ਉਹ ਕਹਿੰਦਾ ਮੈਂ ਆਵਾਜ਼ ਥੋੜ੍ਹੀ ਜਿਹੀ ਕੀਤੀ, ਮੈਂ ਹੈੱਡਫੋਨ ਲਾਏ ਤੇ ਕਹਿੰਦਾ ਜਦੋਂ ਧੀਮੀ ਜਿਹੀ ਆਵਾਜ਼ 'ਚ ਮੈਂ ਸੁਣਿਆ ਤਾਂ ਉਹਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਆਰੰਭ ਹੋ ਗਿਆ। ਆਖੋ ਸਤਨਾਮ। ਉਹ ਕਹਿੰਦਾ ਅਸਲ ਵਿੱਚ ਮੈਂ ਕੋਈ ਧਰਮੀ ਨਹੀਂ ਸੀ, ਕਹਿੰਦਾ ਮੈਂ ਮੰਨਦਾ ਗੁਰੂ ਗ੍ਰੰਥ ਸਾਹਿਬ ਨੂੰ ਬਹੁਤ ਜ਼ਿਆਦਾ ਸੀ, ਪਰ ਮੈਂ ਆਪਣੇ ਆਪ ਨੂੰ ਇੱਕ ਪਾਪੀ ਜਿਹਾ ਬੰਦਾ ਸਮਝਦਾ ਸੀ। ਕਹਿੰਦਾ ਮੈਂ ਕਈ ਵਾਰੀ ਨਾ ਇਸ਼ਨਾਨ ਨਾ ਕੀਤਾ ਹੁੰਦਾ, ਮੈਂ ਦੂਜੇ ਨੂੰ ਵੀ 10 ਰੁਪਏ ਫੜਾ ਦਿੰਦਾ ਵੀ ਲੈ ਤੂੰ ਮੱਥਾ ਟੇਕ ਆ, ਮੈਥੋਂ ਨਹੀਂ ਜਾਇਆ ਜਾਂਦਾ। ਕਹਿੰਦਾ ਮੈਂ ਜਾਂਦਾ ਨਹੀਂ ਸੀ ਬਹੁਤਾ, ਲੈ ਤੂੰ ਮੱਥਾ ਟੇਕ ਆ। ਤੇ ਕਹਿੰਦਾ ਬਾਕੀ ਮੈਂ ਸੇਵਨ ਕਰਦਾ ਸੀ ਕਿਤੇ ਨਾ ਕਿਤੇ, ਸ਼ਰਾਬ ਪੀ ਲੈਣੀ, ਮਾਸ ਖਾ ਲੈਣਾ, ਇਦਾਂ ਦਾ ਬੰਦਾ ਸੀ। ਕਹਿੰਦਾ ਮੈਂ ਆਪਣੇ ਆਪ ਨੂੰ ਮੈਂ ਪਾਪੀ ਜਿਹਾ ਫੀਲ ਕਰਦਾ ਸੀ, ਮੈਂ ਕਦੇ ਗਿਆ ਨਹੀਂ ਸੀ। ਕਹਿੰਦਾ ਮੈਂ ਆਖਿਆ ਚਲੋ ਹੌਲੀ ਹੌਲੀ ਸੁਣਦੇ ਆ। ਕਹਿੰਦਾ ਮੈਂ ਸੁਣਦਾ ਰਿਹਾ। ਕਹਿੰਦਾ ਡਾਕਟਰ ਵੀ ਆਇਆ, ਜਦੋਂ ਵੇਖਿਆ ਉਹਨੇ, ਉਹ ਕਹਿੰਦਾ ਵੀ ਇਹ ਤੂੰ ਕੀ ਕੀਤਾ ਹੈ? ਉਹ ਕਹਿੰਦਾ ਨਹੀਂ ਜੀ, ਮੇਰਾ ਮਨ ਜਿਹਾ ਲੱਗਿਆ ਰਹਿੰਦਾ, ਮਨ ਉਦਾਸ ਹੁੰਦਾ ਤੇ ਬਸ ਮੈਂ ਥੋੜ੍ਹੀ ਜਿਹੀ ਆਵਾਜ਼ ਕਰਕੇ ਹੀ ਸੁਣਦਾ ਹਾਂ, ਕੋਈ ਗੱਲ ਨਹੀਂ, ਮੈਨੂੰ ਕੋਈ ਤਕਲੀਫ ਨਹੀਂ ਹੁੰਦੀ ਇਹਦੇ ਨਾਲ। ਕਹਿੰਦਾ ਮੈਂ ਸੁਣਦਾ ਰਿਹਾ ਕਈ ਦਿਨ। ਕਹਿੰਦਾ ਜਦੋਂ ਲੰਘੇ ਨਾ ਹੌਲੀ ਹੌਲੀ ਮੇਰੇ ਮਨ ਨੂੰ, ਮੇਰੇ ਸਿਰ ਨੂੰ ਟਿਕਾਅ ਜਿਹਾ ਬਣਨਾ ਸ਼ੁਰੂ ਹੋ ਗਿਆ। ਮੈਂ ਆਖਿਆ ਵੀ ਵਾਕਈ ਦੱਸਦੇ ਆ ਵੀ ਗੁਰੂ ਅਰਜਨ ਦੇਵ ਮਹਾਰਾਜ ਦੀ ਬਾਣੀ ਸ੍ਰੀ ਸੁਖਮਨੀ ਸਾਹਿਬ, ਤੇ ਮੈਨੂੰ ਪਤਾ ਲੱਗ ਗਿਆ, ਮੈਂ ਸੁਣਦਾ ਰਹਿੰਦਾ ਸੀ। ਕਹਿੰਦਾ ਮੈਂ ਆਖਿਆ ਵੀ ਚਲੋ ਸੁੱਖ ਮਿਲੇ। ਕਹਿੰਦਾ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਮੈਂ ਠੀਕ ਹੋਣ ਲੱਗ ਪਿਆ। ਕਹਿੰਦਾ ਇੰਨਾ ਕੁ ਠੀਕ ਹੋ ਗਿਆ, ਡਾਕਟਰ ਕਹਿੰਦੇ ਆ ਵੀ ਤੂੰ ਘਰ ਜਾਇਆ ਤੇ ਦਵਾਈ ਲੈਂਦਾ ਰਹੀਂ, ਤੈਨੂੰ ਬਹੁਤਾ ਦਾਖਲ ਰਹਿਣ ਦੀ ਲੋੜ ਨਹੀਂ।
ਕਹਿੰਦਾ ਮੈਂ ਘਰ ਜਾ ਕੇ ਵੀ ਇਦਾਂ ਕੀਤਾ, ਛੋਟੇ ਜਿਹੇ ਇੱਕ ਬੂਫਰ ਲਏ ਹੋਰ ਬਾਹਰ, ਕਹਿੰਦਾ ਮੈਂ ਉਹਦੇ ਵਿੱਚ ਪਾਠ ਲਾਇਆ ਕਰਾਂ। ਘਰ ਦੇ ਵੀ ਹੈਰਾਨ ਹੋ ਗਏ ਵੀ ਇਹ ਤਾਂ ਬਾਣੀ ਕਦੇ ਸੁਣਦਾ ਹੀ ਨਹੀਂ ਹੁੰਦਾ ਸੀ। ਕਹਿੰਦਾ ਘਰ ਵਿੱਚ ਬਾਣੀ ਚੱਲਦੀ ਰਹਿੰਦੀ, ਸੁਖਮਨੀ ਸਾਹਿਬ ਦਾ ਪਾਠ ਮੈਂ ਸੁਣਦਾ ਰਹਿੰਦਾ। ਕਹਿੰਦਾ ਮੇਰਾ ਧਿਆਨ ਜੁੜ ਗਿਆ, ਮੇਰੀ ਸ਼ਰਧਾ ਬਣ ਗਈ। ਕਹਿੰਦਾ ਜਦੋਂ ਬਿਮਾਰੀ ਘਟ ਗਈ, ਦਵਾਈਆਂ ਬੜੀਆਂ ਗਰਮ ਸੀ ਤੇ ਮਹਿੰਗੀਆਂ ਸੀ, ਕਹਿੰਦਾ ਮੈਂ ਉਹ ਵੀ ਘਟਾਤੀਆਂ, ਮੈਂ ਖਾਧੀਆਂ ਨਾ, ਤੇ ਮੈਂ ਹੌਲੀ ਹੌਲੀ ਐਸੀ ਪਰਮਾਤਮਾ ਦੀ ਕਿਰਪਾ ਹੋਈ ਕਿ ਮੈਂ ਕਿਹਾ ਵੀ ਆਪਾਂ ਹੀ ਪਾਪੀ ਆ, ਜ਼ਰੂਰ ਬਾਣੀ ਜਿਹੜੀ ਆ ਉਹ ਫਾਇਦਾ ਕਰਦੀ ਹੈ। ਕਹਿੰਦਾ ਮੈਂ ਹੋਰ ਸੁਣਦਾ ਰਿਹਾ, ਸੁਣਦਾ ਰਿਹਾ। ਕਹਿੰਦਾ ਇੱਕ ਦਿਨ ਨਾ ਮੈਂ ਦਵਾਈਆਂ ਚੱਕੀਆਂ, ਕਹਿੰਦਾ ਜੀ ਮੈਨੂੰ ਬਹੁਤੀ ਦਵਾਈ ਦੀ ਲੋੜ ਨਹੀਂ, ਮੈਨੂੰ ਹਲਕੀ ਜਿਹੀ ਦਵਾਈ ਦੇ ਦਿਓ, ਮੈਨੂੰ ਇੰਨੀ ਸਮੱਸਿਆ ਹੁਣ ਨਹੀਂ ਹੈ। ਆਖੋ ਸਤਨਾਮ। ਉਹ ਕਹਿੰਦਾ ਫਿਰ ਤੂੰ ਇਦਾਂ ਦਵਾਈ ਨਾ ਛੱਡ।